ਦੋ ਦਿਨ ਬਾਣੀ ਬੜੇ ਸਵਾਦ ਰਸ ਨਾਲ ਪੜ ਲਈਏ ਚਾਰ ਦਿਨ ਹੱਥ ਦੇ ਚੁਟਕਾ ਨਹੀਂ ਲਿਆ ਦੋ ਦਿਨ ਬੜੇ ਉਮੰਗ ਚਾਉ ਨਾਲ ਗੁਰਦੁਆਰੇ ਆਏ ਪੰਜ ਸੱਤ ਦਿਨ ਸੁਰਤ ਨਹੀਂ ਇਹਨੂੰ ਕਹਿੰਦੇ ਨੇ ਪੁਤਾਰ ਚੜਾਓ ਪੰਜ ਸੱਤ ਦਿਨ ਸੇਵਾ ਕਰਨ ਨੂੰ ਜੀ ਕੀਤਾ ਹੈ ਪਰਵਕਾਰੀ ਜਜ਼ਬੇ ਪੈਦਾ ਆਏ ਫਿਰ ਅੰਦਰ ਇਨਕਾਰ ਵੀ ਪੈਦਾ ਹੋ ਗਿਆ ਮਨਕਰ ਵੀ ਹੋ ਗਿਆ ਪੁਤਾਰ ਚੜਾਓ ਇਸ ਸ਼ਬਦ ਦੇ ਵਿੱਚ ਧਾਰਮਿਕ ਉਚਾਰ ਉਤਾਰ ਚੜਾਉ ਦਾ ਜਵਾਰ ਬਾਟੇ ਦਾ ਸਤਿਗੁਰ ਨੇ ਜ਼ਿਕਰ ਕੀਤਾ ਹੈ ਇੱਕ ਕੰਨਨ ਸਦੀਵ ਚੜਦੀ ਕਲਾ ਬਸ ਚੜਾਈ ਹੈ ਉਤਾਰ ਨਹੀਂ ਹੈ ਧਰਮ ਦੇ ਵਿੱਚ ਇੱਕ ਐਸੀ ਅਵਸਥਾ ਵੀ ਹੈ ਅਗਰ ਸੁਰਤ ਚੜ ਗਈ ਫਿਰ ਲੈਣਾ ਨਹੀਂ ਹੈ ਉਤਾਰ ਚੜਾਉ ਤੋਂ ਮਨੁੱਖ ਉੱਪਰ ਉੱਠ ਗਿਆ ਮਨੁੱਖ ਦੀ ਜ਼ਿੰਦਗੀ ਵਿੱਚ ਇਹ ਧਾਰਮਿਕ ਉਤਾਰ ਚੜਾਉ ਇਸ ਤਰ੍ਹਾਂ ਹੁੰਦਾ ਹੈ ਇਕ ਉਦਾਹਰਣ ਦੇ ਆ ਜਿਵੇਂ ਫੁਆਰੇ ਦਾ ਪਾਣੀ ਪ੍ਰੈਸ਼ਰ ਦਾ ਮਾਰਿਆ ਹੋਇਆ ਪਾਣੀ ਉੱਪਰ ਉੱਠਦਾ ਹੈ ਧਰਤੀ ਦੀ ਖਿੱਚ ਦਾ ਮਾਰਿਆ ਹੋਇਆ ਫਿਰ ਥੱਲੇ ਬਸ ਇੱਕ ਤਮਾਸ਼ਾ ਬਣਿਆ ਹੈ ਉਤਾਰ ਚੜਾਓ ਉਤਾਰ ਚੜਾਓ ਕੀਰਤਨ ਸੁਣ ਲਿਆ ਕਥਾ ਸੁਣ ਲਈ ਚੜਾਓ ਆ ਗਿਆ ਸੰਸਾਰ ਦੇ ਚਿੱਤਰ ਫਿਰ ਉਤਾਰ ਆ ਗਿਆ ਉਤਾਰ ਚੜਾਓ ਉਤਾਰ ਚੜਾਓ ਹੁਣੇ ਗੁਰਮੁਖ ਸੀ ਹੁਣੇ ਮਨਮੁਖ ਹੋ ਗਿਆ ਹੁਣੇ ਗੁਰਦੁਆਰੇ ਦਾਨ ਪਿਆ ਕਰਦਾ ਸੀ ਹੁਣੇ ਬਾਹਰ ਕਿਧਰੇ ਬੇਈਮਾਨੀ ਕਰ ਰਿਹਾ ਹੈ ਹੁਣੇ ਰਸਨਾ ਨਾਲ ਸੱਚ ਬੋਲ ਰਿਹਾ ਸੀ ਹੁਣੇ ਝੂਠ ਬੋਲਦਾ ਪਿਆ ਹੁਣੇ ਪਰਉਪਕਾਰ ਪਿਆ ਕਰਦਾ ਸੀ ਹੁਣੇ ਦੁਰਾਚਾਰ ਤੇ ਆਮਾਦਾ ਹੋ ਗਿਆ ਉਤਾਰ ਚੜਾਓ ਇਸ ਉਤਾਰ ਚੜਾਓ ਦਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਪਰਮ ਬਾਖ ਦੇ ਵਿੱਚ ਜ਼ਿਕਰ ਕੀਤਾ ਹੈ ਪਹਿਲੇ ਚੜਾਉ ਦਾ ਕੀਰਤਨ ਸੁਣਿਆ ਕਥਾ ਕੀਤੀ ਸਤ ਸੰਗ ਕੀਤੇ ਉਹ ਮੰਗ ਪੈਦਾ ਹੋ ਗਈ ਤਰੰਗ ਪੈਦਾ ਹੋ ਗਈ ਲੇਕਿਨ ਇਹ ਉਮੰਗ ਬਹੁਤ ਦਿਨ ਤੱਕ ਨਹੀਂ ਰਹੀ ਜਿਵੇਂ ਲਹਿਰ ਚੜਦੀ ਹੈ ਫਿਰ ਲੈਂਦੀ ਹੈ ਸਾਗਰ ਉੱਠਦਾ ਹੈ ਫਿਰ ਬੈਠਦਾ ਹੈ ਜਵਾਰ ਬਾਟਾ ਬਚਪਨਾ ਜਵਾਨੀ ਦੀ ਤਰਫ ਜਾ ਰਿਹਾ ਹੈ ਚੜਾਓ ਜਵਾਨੀ ਫਿਰ ਬੁਢੇਪੇ ਦੀ ਤਰਫ ਜਾ ਰਹੀ ਹੈ ਉਤਾਰ ਲਹਾਈ ਉਤਾਰ ਚੜਾਓ ਹਰ ਇੱਕ ਦੇ ਚੇ ਸ਼ਬਦ ਦੇ ਸਤਿਗੁਰੂ ਦੱਸਦੇ ਨੇ ਜੋ ਅਜੇ ਇਤਨੀ ਸੁਰਤ ਉੱਚੀ ਨਹੀਂ ਕਰ ਸਕਿਆ ਜਿੱਥੇ ਕਿ ਧਰਤੀ ਦੀ ਕشش ਖਤਮ ਹੋ ਜਾਂਦੀ ਹੈ ਇਹ ਹੀ ਉਦਾਹਰਨ ਦਿੱਤਾ ਜਾ ਸਕਦਾ ਹੈ ਮੈਂ ਫਿਰ ਅਰਜ਼ ਕਰਾਂ ਪ੍ਰੈਸ਼ਰ ਦਾ ਮਾਰਿਆ ਫੁਾਰੇ ਦਾ ਪਾਣੀ ਉੱਪਰ ਉੱਠਿਆ। ਧਰਤੀ ਦੀ ਖਿੱਚ ਦਾ ਮਾਰਿਆ ਫਿਰ ਥੱਲੇ। ਸਿਰਫ ਅਸਥੂਲ ਚੀਜ਼ਾਂ ਨੂੰ ਹੀ ਧਰਤੀ ਨੇ ਖਿੱਚਦੀ ਹੈ, ਬਲਕਿ ਸੂਖਸ਼ਮ ਚੀਜ਼ਾਂ ਨੂੰ ਵੀ ਖਿੱਚਦੀ ਹੈ। ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ। ਅਗਰ ਮਨੁੱਖ ਕਿਦਰੇ ਡਿਗੇ ਹੈ, ਧਾਨ ਕਰਕੇ, ਰੂਪ ਕਰਕੇ, ਰੰਗ ਕਰਕੇ ਤਾਂ ਸਭ ਜ਼ਮੀਨ ਦਾ ਹਿੱਸਾ ਹੈ। ਜ਼ਮੀਨ ਹੀ ਖਿੱਚਦੀ ਹੈ। ਮਨੁੱਖ ਦੀ ਸੁਰਤ ਕਿਉਂ ਡਿੱਗੇਗੀ ਕਿਦਰੇ ਵਾਸ਼ਨਾ ਪੈਦਾ ਹੋ ਗਈ ਕਿਦਰੇ ਲੋਭ ਪੈਦਾ ਹੋ ਗਿਆ ਕਿਦਰੇ ਹੰਕਾਰ ਪੈਦਾ ਹੋ ਗਿਆ ਤੋ ਸਭ ਜ਼ਮੀਨ ਦਾ ਹਿੱਸਾ ਹੈ ਇੰਨੀ ਮਹਿਸ ਕਰਦੇ ਖਿੱਚਦੀ ਜ਼ਮੀਨ ਹੈ ਅਸਥੂਲ ਚੀਜ਼ਾਂ ਨੂੰ ਖਿੱਚਦੀ ਹੈ ਸੂਖਸ਼ਮ ਨੂੰ ਵੀ ਖਿੱਚਦੀ ਹੈ ਵਿਗਿਆਨ ਕਹਿੰਦਾ ਹੈ ਇਹ ਜਿਹੜੀ ਕਸ਼ਿਸ਼ ਹੈ ਇਹ ਜਿਹੜੀ ਖਿੱਚ ਹੈ ਧਰਤੀ ਦੀ ਇੱਕ ਸੀਮਾ ਤੱਕ ਹੈ ਅੱਗੋਂ ਨਹੀਂ ਹੈ ਜੋ ਮੇਰੇ ਪਰਨ ਦੇ ਵਿੱਚ ਆਇਆ कि 400 मील तक ये जमीन की कशिश है इस तो अ नहीं है विज्ञान सैंस का जो अध्ययन कर करते मुताला करते उन्होंने जरूर बहुत आएगा जमीन की कशिश एक सीमा तक है उस तो अगे नहीं है जड़ी चीज़ उस कशिश के दायरे तो अगे चली गई है फिर जमीन अपनी तब्र नहीं खींच सकती है अगर सुरत भी किसी की बहुत उच्ची उठ गई है इतनी उच्ची कि धरती दी कशिष्ठा दायरा नहीं रहया। कहंदे इस तरह दे बंदे दी चढ़ी हुई सूरत ਥੱਲੇ ਨਹੀਂ ਆਉਂਦੀ। چاہے ਉਸਦੇ ਬੰਦ-ਬੰਦ ਕੱਟ ਦੇਈਏ। چاہے ਉਹਨੂੰ ਉਬਲਦੀ ਦੇਗ ਦੇ ਚ ਬਿਠਾ ਦੇਈਏ। چاہے ਉਹਨੂੰ ਆਰਿਆਂ ਨਾਲ چیر ਦੇਈਏ। ਉਹਦੀ ਸੂਰਤ ਥੱਲੇ ਨਹੀਂ ਆਏ। ਬਾਕੀ ਥੋੜੀ ਜਿਹੀ ਖੁਸ਼ੀ ਹੋਈ ਸੂਰਤ ਥੱਲੇ ਆ ਜਾਏਗੀ ਥੋੜਾ ਜਿਹਾ ਗਮ ਹੋਇਆ ਥੱਲੇ। ਉਹ ਥੋੜਾ ਜਿਹਾ ਦੁੱਖ ਮਿਲਿਆ ਤੇ ਥੱਲੇ ਆ ਜਾਏਗਾ ਕੋਈ ਥੋੜਾ ਜਿਹਾ ਸੁੱਖ ਮਿਲਿਆ ਹੈ ਥੱਲੇ ਆ ਜਾਏਗਾ ਲੇਕਿਨ ਇੱਕ ਐਸੀ ਸੁਰਤ ਜੋ ਦੁੱਖ ਸੁੱਖ ਤੋਂ ਉੱਚੀ ਉੱਠ ਗਈ ਜ਼ਮੀਨ ਦੀ ਕਸ਼ਿਸ਼ ਤੋਂ ਉੱਚੀ ਉੱਠ ਗਈ ਉਤਾਰ ਚੜਾਅ ਦੀ ਦੁਨੀਆ ਤੋਂ ਅੱਗੇ ਲੰਘ ਗਿਆ ਉੱਪਰ ਉੱਠ ਗਿਆ ਕਿਉਂਕਿ ਹਰ ਸ਼ਬਦ ਅਭਿਆਸੀਆਂ ਦੇ ਅਧਿਆਤਮ ਮੰਡਲ ਦੀ ਅਵਸਰ ਕਿੱਥੇ ਖੜੀ ਹੈ ਇਹ ਅਭਿਆਸੀ ਕਿੱਥੇ ਖੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਹਰ ਸਟੇਜਾਂ ਦਾ ਜ਼ਿਕਰ ਕਰਦੀ ਹੈ ਜਿਸ ਸਟੇਜ ਤੇ ਜਿਹੜੇ ਜਿਹੜੇ ਖੜੇ ਨੇ ਅਜਿਹਾ ਇਹ ਪਾਵਨ ਪਵਿੱਤਰ ਬਾਖ ਧਾਰਮਿਕ ਦੁਨੀਆ ਦਾ ਉਤਾਰ ਚੜਾਓ ਅਗਰ ਧਰਮ ਦੇ ਚ ਵੀ ਉਤਾਰ ਚੜਾਓ ਹੈ ਤਾਂ ਇਹ ਧਰਮ ਵੀ ਇਹਦੇ ਕੋਈ ਸੰਸਾਰ ਦਾ ਹਿੱਸਾ ਹੈ ਅਜੇ ਪੂਰਨ ਰੂਪ ਦੇ ਚ ਕਰਤਾਰ ਦਾ ਰੰਗ ਨਹੀਂ ਚੜਿਆ ਮਿਰੰਕਾਰ ਦਾ ਰੰਗ ਨਹੀਂ ਚੜਿਆ ਤਾਂ ਹੀ ਉਤਾਰ ਚੜਾਉ ਹੈ। ਨਿਰੰਕਾਰ ਖਿੱਚਦਾ ਹੈ ਉੱਪਰ ਉੱਠ ਗਿਆ ਸੰਸਾਰ ਖਿੱਚਦਾ ਹੈ ਥੱਲੇ ਆ ਗਿਆ। ਪਰਮਾਤਮਾ ਖਿੱਚਦਾ ਹੈ ਸੁਰਤ ਉੱਚੀ ਉੱਠ ਗਈ ਪਦਾਰਥ ਖਿੱਚਦੇ ਨੇ ਸੁਰਤ ਥੱਲੇ ਆ ਗਈ। ਉਤਾਰ ਚੜਾਉ। ਅਜੇ ਇਹ ਪਦਾਰਥ ਤੇ ਪਰਮਾਤਮਾ ਦੋਹਾਂ ਦੀ ਕਸ਼ਿਸ਼ ਦੇ ਵਿੱਚ ਜੀ ਜੋ ਹੈ ਜੀ ਰਿਹਾ ਹੈ। ਦੋਹਾਂ ਦੇ ਖਿੱਚਦੇ। ਔਰ ਅਜੇ ਪਦਾਰਥ ਦੀ ਕਸ਼ਿਸ਼ ਤੋਂ ਬਾਹਰ ਨਹੀਂ ਨਿਕਲੇ। ਜ਼ਮੀਨ ਦੀ ਕਸ਼ਿਸ਼ ਤੋਂ ਅਜੇ ਇਹ ਵਸਤੂ ਉੱਪਰ ਨਹੀਂ ਉੱਠੀ ਇਹ ਫਾਰੇ ਦਾ ਪਾਣੀ ਉੱਪਰ ਨਹੀਂ ਉੱਠਿਆ ਠੀਕ ਹੈ ਉੱਪਰ ਉੱਠਿਆ ਹੈ ਬੜਾ 100 100 200 ਫੁੱਟ ਤੱਕ ਵੀ ਪਾਣੀ ਉੱਪਰ ਉੱਠਦਾ ਹੈ ਪ੍ਰੈਸ਼ਰ ਦਾ ਮਾਰਿਆ ਹੈ ਪਰ ਧਰਤੀ ਦੀ ਕਸ਼ਿਸ਼ ਤੇ ਬਹੁਤ ਦੂਰ ਤੱਕ ਜਾਂਦੀ ਹੈ ਪਦਾਰਥ ਦੀ ਪਹੁੰਚ ਬੜੀ ਦੂਰ ਤੱਕ ਹੈ ਤੂੰ ਕਿਤਨਾ ਅਭਿਆਸ ਕਰੇਗਾ ਕਿਤਨਾ ਨਾਮ ਜਪੇਗਾ ਕਿਸੇ ਥਾਂ ਵੀ ਤੈਨੂੰ ਪਦਾਰਥ ਗਿਰਾ ਦੇਗਾ ਤੂੰ ਕਿਤਨਾ ਸਤਸੰਗ ਕਰੇਗਾ ਕਿਤਨੀ ਬਾਣੀ ਪੜ੍ਹੇਗਾ ਕਿਸੇ ਥਾਂ ਤੇ ਵੀ ਤੈਨੂੰ ਰੂਪ ਰੰਗ ਦਿਰਾ ਦੇਗਾ ਤੂੰ ਕਿਤਨਾ ਕਥਾ ਤੇ ਕੀਰਤਨ ਸੁਣੇਗਾ ਕਿਸੇ ਥਾਂ ਤੇ ਵੀ ਤੈਨੂੰ ਪ੍ਰਭਤਾ ਦਿਰਾ ਦੇ ਕਿਉਂਕਿ ਧਰਤੀ ਦੀ ਕشش ਦਾ ਇੱਕ ਆਪਣਾ ਦਾਇਰਾ ਹੈ بڑے بڑے ઋષਿ ਬਨੇ ਭ੍ਰਸ਼ਟ ਹੁੰਦੇ ਦੇਖੇ ਗਏ بڑے بڑے ਅਭਿਆਸੀ ਭ੍ਰਸ਼ਟ ਹੁੰਦੇ ਦੇਖੇ ਗਏ तो वो जो ऋषि भ्रष्ट होया है, अगर 400 मील तक जमीन की कशिश का दा दायरा है तो ठीक है ऋषि उच्चा उठाया से हो सद दो ढाई सौ मील तक ही उच्चा उठा उस अगे तो नहीं सुरत बहुत उच्ची चली गई आम लोगों लो बड़ा उच्चा उठ गया उन्हें कुछ हल्के पण का आनंद भी माणिया बोझ हल्का होया क्योंकि जैसे जैसे कोई चीज़ उपर उठती है जमीन की कशिश हौली हो होंगी है कशिश तो घटती है ਤੋ ਬਾਹਰ ਥੋੜਾ ਥੋੜਾ ਗਿਰਦਾ ਹੈ ਆਨੰਦ ਵੀ ਮਾਣਿਆ ਇਸ ऋषि ਨੇ ਫਿਰ ਵੀ ਕشش ਦੇ ਦਾਇਰੇ ਤੋਂ ਬਾਹਰ ਨਹੀਂ ਨਿਕਲਿਆ ਖਿੱਚ ਦੇ ਦਾਇਰੇ ਤੋਂ ਬਾਹਰ ਨਹੀਂ ਨਿਕਲਿਆ ਇਸ ਗੁਰਮੁਖ ਨੇ ਬਾਣੀ ਦਾ ਆਨੰਦ ਵੀ ਮਾਣਿਆ ਹੈ ਕਥਾ ਕੀਰਤਨ ਦਾ ਸਵਾਦ ਵੀ ਮਾਣਿਆ ਹੈ ਅੰਮ੍ਰਿਤ ਵੇਲੇ ਉੱਠ ਕੇ ਅਭਿਆਸ ਦੀ ਝਲਕ ਵੀ ਦੇਖੀ ਹੈ ਪਰ ਫਿਰ ਵੀ ਜ਼ਮੀਨ ਦੀ ਕشش ਤੋਂ ਉੱਛਾ ਨਹੀਂ ਉੱਠਿਆ ਔਰ ਇਸ ਤਰ੍ਹਾਂ ਦੇ ਡਿੱਗਦੇ ਹੋਏ ਅਸੀਂ ਰੋਜ਼ ਦੇਖਦੇ ਆਂ ਹੈਰਾਨੀ ਹੁੰਦੀ ਹੈ ਇਤਨੀ ਸੇਵਾ ਇਤਨਾ দান ਇਤਨਾ ਗਿਆਨ ਇਤਨਾ ਸਤ ਸੰਤ ਇਤਨਾ ਜਪ ਤਪ ਫਿਰੇ ਘਿਰਦਾ ਹੈ ਕਿਉਂ ਅਜੀ ਜ਼ਮੀਨ ਦੀ ਕشش ਦੇ ਦਾਇਰੇ ਤੋਂ ਉੱਛੇ ਨਹੀਂ ਹੋ ਤਾਂ ਜੋ ਹੈ ਇਹ ਹਾਲਤ और जितना कोई ऊंचाई तो गिरता है उतनी गहरी चोट भी लगती है ये नर्स कर दें एक बंदा अठ फुट की बुलंदी तो गिरया मामूली चोट लगेगी और एक बंदा सौ फुट की बुलंदी तो गिरया हो सकता है हड्डी पसली भी टुट जाए तो जे एक बंदा किधरे अठ हज़ार फुट की बुलंदी तो गिरे तो रेजा रेजा हो जाएगा पुरजा पुरजा हो जाएगा उ ਅਤੇ ਫੀਤੇ ਉੜ ਜਾਣਗੇ ਜੋ ਜਿੰਨੀ ਬੁਲੰਦੀ ਤੋਂ ਗਿਰਦਾ ਹੈ ਉਤਨੀ ਹੀ ਜ਼ਿਆਦਾ ਚੋਟ ਖੰਦਾ ਹੈ ਜੋ ਅਸੀਂ ਸੰਸਾਰ ਦੇ ਤਲ ਤੇ ਦੇਖਦੇ ਆ ਉਹੀ ਧਾਰਮਿਕ ਦੁਨੀਆ ਜਦ ਕੋਈ ઋષਿ ਗਿਰਦਾ ਹੈ ਜਦ ਕੋਈ ਪੂਰਨ ਗੁਰੂ ਦਾ ਸਿੱਖ ਗੁਰਮੁਖ ਗਿਰਦਾ ਹੈ ਤਾਂ ਉਹ ਗਰਾਵਟ ਮਾਮੂਲੀ ਪੱਦਰ ਦੀ ਨਹੀਂ ਆਉਂਦੀ ਬੜੀ ਭਿਆਨਕ ਹੁੰਦੀ ਹੈ ਉਹ ਜਦ ਦੁਰਾਚਾਰੀ ਬਣਦਾ ਹੈ ਤਾਂ ਮਾਮੂਲੀ ਪੱਦਰ ਦਾ ਨਹੀਂ ਉਹ ਜਦ ਬੇਈਮਾਨ ਵੀ ਬਣਦਾ ਹੈ ਤਾਂ ਮਾਮੂਲੀ ਪੱਦਰ ਦਾ ਨਹੀਂ ਉਹ ਜਦ ਦੁਸ਼ਟ ਬਣਦਾ ਹੈ ਤਾਂ ਮਾਮੂਲੀ ਪੱਦਰ ਦਾ ਨਹੀਂ ਇਹ ਵੀ ਮੈਰਸ ਕਰਦੇ ਆ ਹੱਦ ਹੋ ਗਈ ਕੱਲ ਤੱਕ ਸੰਤ ਕਹੇ ਲਾਂਦਾ ਸੀ ਅਜ ਦੁਸ਼ਟ ਕੱਲ ਤੱਕ ਸਦਾਚਾਰੀ ਕਹੇ ਲਾਂਦਾ ਸੀ ਅਜ ਦੁਰਾਚਾਰੀ ਬੜੀ ਬੁਲੰਦੀ ਤੋਂ ਗਿਰੇ ਆ ਸਦਾਚਾਰੀ ਹੈ ਸੀ ਐਸੀ ਗੱਲ ਨਹੀਂ ਉਠਿਆ ਸੀ ਉੱਪਰ ਪਰ ਕਸ਼ਿਸ਼ ਦੇ ਦਾਇਰੇ ਤੋਂ ਬਾਹਰ ਨਹੀਂ ਗਿਆ ਸੀ जिथे गिरना है ही नहीं जिथे डिगना है ही नहीं उथे तक नहीं पहुंचे तो संसार बच्चे उतार चढ़ाव है जीवन देश उतार चढ़ाव है ये उतार चढ़ाव हर थान पर है राजनैतिक दुनिया चाहिए जिनने चि तक बंदा कुर्सी ते बैठा है सब सलामा पै कर दच्चा है मैं अपने देश में देख जुर्सी तो थले ल ਪਰ ਗਲੀਆਂ 'ਚ ਇੰਜ ਹੁੰਮਦਾ ਜਿਵੇਂ ਗਊਸ਼ਾਲੇ ਦੀਆਂ ਗਊਆਂ ਕੋਈ ਨਹੀਂ ਪੁੱਛਦਾ ਕੋਈ ਗੱਲ ਹੀ ਨਹੀਂ ਮੈਂ ਇਸ ਤਰ੍ਹਾਂ ਦੇ ਦੇਖੇ ਨੇ ਲੀਡਰ ਕੱਲ ਸ਼ਿਖਰ ਤੇ ਸਨ ਬੁਲੰਦੀਆਂ ਤੇ ਸਨ ਅੱਜ ਜ਼ਮੀਨ ਤੇ ਡਿੱਗੇ ਪੈ ਨੇ ਔਰ ਇਸੇ ਤਰੀਕੇ ਨਾਲ ਕੋਈ ਧਨ ਦੀ ਦੁਨੀਆ 'ਚ ਸ਼ਿਖਰ ਤੇ ਪਹੁੰਚਿਆ ਸੀ ਥੱਲੇ ਡਿੱਗਿਆ ਰਾਜਨੀਤੀ ਦੇ 'ਚ ਕੋਈ ਸ਼ਿਖਰ ਤੇ ਪਹੁੰਚਿਆ ਸੀ ਥੱਲੇ ਡਿੱਗਿਆ ਰੰਗ ਰੂਪ ਪ੍ਰਭਤਾ ਦੇ ਸ਼ਿਖਰ ਤੇ ਪਹੁੰਚਿਆ ਸੀ ਥੱਲੇ ਡਿੱਗਿਆ ਧਾਰਮਿਕ ਦੁਨੀਆ ਵਿੱਚ ਗਿਣਿਆ ਜਾਂਦਾ ਸੀ ਬੜਾ ਗੁਰਮੁਖ ਬ੍ਰਹਮਗਣੀ ਸੰਤ ਮਹਾਤਮਾ ਪੂਜਾ ਪ੍ਰਤੀਸ਼ਟਾ ਸੀ ਐਸਾ ਜਰੇ ਅਜੀਸ ਦੀ ਧਾਰਮਿਕ ਜ਼ਿੰਦਗੀ ਸੰਸਾਰ ਦੇ ਕشش ਦੇ ਦਾਇਰੇ ਤੋਂ ਜ਼ਮੀਨ ਦੇ ਕشش ਦੇ ਦਾਇਰੇ ਤੋਂ ਬਾਹਰ ਨਹੀਂ ਨਿਕਲੀ ਸੀ ਰੋਪ ਨੇ ਗिराया ਹੈ ਤਾਂ ਜ਼ਮੀਨ ਨੇ ਗिराया है ਰੰਗ ਨੇ ਗिराया है तो ਜ਼ਮੀਨ ਨੇ ਗिराया है ਧਨ ਸੰਪਦਾ ਨੇ ਗिराया है तो ਜ਼ਮੀਨ ਨੇ ਗिराया है ਸਭ ਜ਼ਮੀਨ ਦਾ ਹੀ ਹਿੱਸਾ ਹੈ ਇਤਨੀ ਮਰਜ਼ ਕਰਦੇ ਤਮੋਂ ਨੋਖ ਇਨਾਂ ਕਰ ਨਾ ਕਰਕੇ ਗਰੇਗਾ ਹਕੀ ਹੈ ਇਹ ਜੋ ਉਦਾਰ ਚੜਾ ਹੈ ਮੇਰੇ ਪਾਤਸ਼ਾਹ ਉਸ ਦਾ ਜ਼ਿਕਰ ਕਰਦਨ ਮੈਂ ਲਮਕਾਵਾ ਮੇਨਾ ਬੋਤਾ ਆਪ ਲੜੀਵਾਰ ਪੰਕਤੀਆਂ ਜੋ ਹੈ ਸਰਵਨ ਕਰਦੇ ਜਾਓ ਤੁਚ ਬੁੱਧੀਆਂ ਅਨਸਾਰ ਅਰਥ ਭਾਵ ਅਰਥ ਮੈਂ ਧਨ ਗੁਰਵਰਜਨ ਦੇਵ ਜੀ ਮਹਾਰਾਜ ਦੀ ਪ੍ਰੇਰਣਾ ਅਨਸਾਰ ਆਪ ਵੀ ਦੇ ਸਾਹਮਣੇ ਰੱਖਦਾ ਜਾਣ ਨਾ ਇੱਕ ਦਫਾ ਪਿਆਰੁ ਲਖੁ ਉਸਤਨਾਮ ਸੋਰੀ ਮਹੱਲਾ ਪੰਨਾ ਉਮਕੇ ਹੋ ਗਿਓ ਮਿਲਨ ਪ੍ਰਭ ਤਾਈ ਸਤ ਸੰਗ ਕੀਤਾ ਬਾਣੀ ਪੜੀ ਉਮੰਗ ਪੈਦਾ ਹੋ ਗਈ ਉਛਾਲ ਉਮਕੇ ਹੋ ਉਛਾਲ ਜਿਵੇਂ ਲਹਿਰ ਉੱਠਦੀ ਹੈ ਇਸ ਤਰ੍ਹਾਂ ਅੰਦਰ ਉਛਾਲ ਪੈਦਾ ਹੋ ਗਿਆ ਪ੍ਰਭੂ ਨੂੰ ਮਿਲਣ ਲਈ ਪਰਮਾਤਮਾ ਨੂੰ ਮਿਲਣ ਲਈ ਬਈ ਉਹ ਮਿਲੇ ਇਸ ਤਰ੍ਹਾਂ ਦੀ ਇੱਕ ਉਮੰਗ ਅੰਦਰ ਪੈਦਾ ਹੋਈ ਇਸ ਤਰ੍ਹਾਂ ਦੀ ਇੱਕ ਤਰੰਗ ਅੰਦਰ ਪੈਦਾ ਹੋਈ ਇਸ ਤਰ੍ਹਾਂ ਦਾ ਇੱਕ ਉਛਾਲ ਅੰਦਰ ਆਇਆ ਹਾਂ ਜੀ ਹੋ ਜਿਤ ਚਰ ਇਸ ਉਮੰਗ ਨੇ ਖੋਜਣ ਤੇ ਮਜਬੂਰ ਕਰ ਦਿੱਤਾ ਹੈ ਇੱਕ ਥਾਂ ਤੇ satsang ਵਿੱਚ ਜਾਈਏ ਦੂਜੀ ਥਾਂ ਤੇ ਜਾਈਏ ਤੀਜੀ ਥਾਂ ਤੇ ਜਾਈਏ ਉਸ ਮਹਾਪੁਰਸ਼ ਦੇ ਬੋਲ ਸੁਣੀਏ ਉਸ ਦੇ ਸੁਣੀਏ ਉਹਦੇ ਕੋਲ ਕੀਰਤਨ ਸੁਣੀਏ ਉਹਦੇ ਕੋਲ ਕੀਰਤਨ ਸੁਣੀਏ ਇਸ ਤਰ੍ਹਾਂ ਖੋਜਣ ਨੂੰ ਅਭਿਆਸੀ ਚੱਲ ਪਿਆ ਮਤਾਂ ਕਿਧਰੇ ਉਹ ਪ੍ਰਭੂ ਮਿਲੇ ਜਿਸ ਦੇ ਮਿਲਣ ਲਈ ਅੰਦਰ ਉਛਾਲ ਪੈਦਾ ਹੋ ਗਿਆ ਅੰਦਰ ਜੋ ਹੈ ਚੜਾਅ ਆਇਆ ਹੈ ਹਾਂਜੀ ਤੁਹਾਨੂੰ ਤੁਸਂ ਦੇਸ ਰੋਪੇ ਗ੍ਰੇਸੇ ਸਤ ਸੰਗ ਦੇ ਚ ਮਹਾਪੁਰਸ਼ਾਂ ਦੇ ਕੋਲ ਜਦ ਪ੍ਰਭੂ ਦੇ ਬੋਲ ਸੁਣੇ ਉਸ ਪਰਮਾਤਮਾ ਦੀ ਗੱਲ ਸੁਣੀ ਤਾਂ ਹਿਰਦੇ ਦੀ ਸੇਜਾ ਉਸ ਦੇ ਆਣ ਦੇ ਸਤਕਾਰ ਲਈ ਵਿਛਾ ਦਿੱਤੀ ਭਾਵ ਅੰਦਰ ਸ਼ਰਧਾ ਪੈਦਾ ਹੋ ਗਈ ਅੰਦਰ ਭਾਵਨਾ ਪੈਦਾ ਹੋ ਗਈ ਅੰਦਰ ਉਸ ਦਾ ਭੈ ਪੈਦਾ ਹੋ ਗਿਆ ਸਾਰੇ ਫੁੱਲ ਹਿਰਦੇ ਦੀ ਸੇਜਾ ਤੇ ਵਿਛਾਏ ਵੀ ਉਹ ਪ੍ਰਭੂ ਪ੍ਰਗਟ ਹੋਵੇ ਉਹ ਆਵੇ ਹਾਂ ਜੀ ਪ੍ਰਮ ਪ੍ਰਮ ਆਇਓ ਤੋ ਨਦਰ ਨਾ ਪਾਈ ਪਰ ਸਾਰੇ ਡੇਰਿਆਂ ਚ ਭਟਕਾ ਹੈ ਸਾਰੇ ਸਤਸੰਗ ਕੀਤੇ ਬਹੁਤਿਆਂ ਦਾ ਕੀਰਤਨ ਸੁਣਿਆ ਬਹੁਤ ਥਾਵਾਂ ਤੇ ਕਥਾ ਸੁਣੀ ਕੁਝ ਨਜ਼ਰ ਨਾ ਆਇਆ ਕੁਝ ਪੱਲੇ ਨਾ ਪਿਆ ਸੇਜਾ ਵਿਛਾਈ ਸਰਧਾ ਨਾਲ ਭਾਵਨਾ ਨਾਲ ਭੈ ਨਾਲ ਭਗਤੀ ਨਾਲ ਪਰ ਸੇਜਾ ਤੇ ਬੈਠਣ ਵਾਲਾ ਨਾ ਆਇਆ ਉਮੰਗ ਅੰਦਰ ਪੈਦਾ ਹੋਈ ਉਛਾਲ ਅੰਦਰ ਪੈਦਾ ਹੋਇਆ ਪਰ ਉਹ ਉਛਾਲ ਸ਼ਿਖਰ ਨੂੰ ਨਹੀਂ ਛੂ ਸਕਿਆ ਬੁਲੰਦੀਆਂ ਨੂੰ ਨਹੀਂ ਛੂ ਸਕਿਆ ਭਟਕਣਾ ਐਸੀ ਕੁਝ ਦਿਸਿਆ ਨਹੀਂ ਕੁਝ ਪੱਲੇ ਨਹੀਂ ਪਿਆ ਹਾਂ ਜੀ ਫਿਰ ਇਸ ਹਾਲਤ ਵਿੱਚ ਉਹ ਅਭਿਆਸੀ ਅਰਦਾਸ ਕਰਦਾ ਹੈ हे ਪ੍ਰਭੂ ਇਸ ਹਿਰਦੇ ਨੂੰ ਧੀਰਜ ਕਿਵੇਂ ਮਿਲੇ ਸਬਰ ਕਿਸ ਤਰ੍ਹਾਂ ਹੋਵੇ ਜੇ ਤੇਰੇ ਲਈ ਤੜਪਣਾ ਹੈ ਤੇਰੇ ਲਈ ਉਛਾਲ ਹੈ ਤੇ ਤੇਰੇ ਮਿਲੇ ਬਿਨਾ ਆਖਿਰ ਮਨ ਨੂੰ ਧੀਰਜ ਕਿਸ ਤਰ੍ਹਾਂ ਮਿਲੇ ਸਬਰ ਕਿਸ ਤਰ੍ਹਾਂ ਮਿਲੇ ਹਾਂ ਜੀ ਮੇਲੇ ਸਾਜਨ ਹਾਂ ਤੁਝ ਕੁਰਬਾਨ ਮੈਂ ਤੇਰੇ ਤੋਂ ਸਦਕੇ ਜਾਵਾਂ ਤੂੰ ਮੈਨੂੰ ਮਿਲ ਇਹ ਜਿਹੜਾ ਉਛਾਲ ਪੈਦਾ ਹੋਇਆ ਹੈ ਇਹ ਪ੍ਰਭੂ ਤੂੰ ਮਿਲ ਤੇਰਾ ਮਿਲਾਪ ਹੋਵੇ ਤਾਂ ਕਿ ਮੈਂ ਤੇਰੇ ਤੋਂ ਸਦਕੇ ਜਾਵਾਂ ਤੇਥੋਂ ਕੁਰਬਾਨ ਜਾਵਾਂ ਹਾਂ ਜੀ ਰਹਾ ਏਕਾ ਸੇੜੀ ਵਿਸ਼ੀਤ ਅਨੁਕੰਤਾ ਇਹ ਸਮਝ ਆ ਗਈ ਸਤ ਸੰਗ ਕਰਦੇਆਂ ਕਰਦੇਆਂ ਕਿ ਦੂਰੀ ਨਹੀਂ ਹੈ ਇੱਕ ਦੂਰੀ ਜ਼ਮੀਨ ਦੀ ਹੁੰਦੀ ਹੈ ਇੱਕ ਦੂਰੀ ਹਿਰਦੇ ਦੀ ਹੁੰਦੀ ਹੈ ਪਰਮਾਤਮਾ ਦੀ ਦੂਰੀ ਜ਼ਮੀਨ ਦੀ ਦੂਰੀ ਨਹੀਂ ਹੈ ਜਿਵੇਂ ਸਾਡਾ ਕੋਈ ਮਿੱਤਰ ਦਿੱਲੀ ਰਹਿੰਦਾ ਹੈ ਤੇ ਉਹ ਤੇ ਜ਼ਮੀਨ ਦੀ ਦੂਰੀ ਹੈ ਕੋਈ ਅਮਰੀਕਾ ਰਹਿੰਦਾ ਹੈ ਜ਼ਮੀਨ ਦੀ ਦੂਰੀ ਹੈ ਜ਼ਮੀਨ ਦੀਆਂ ਦੂਰੀਆਂ ਅੱਜ ਦੂਰੀਆਂ ਨਹੀਂ ਰਹੀਆਂ ਰੇਲਾਂ ਮੋਟਰਾਂ ਗੱਡੀਆਂ ਤੇ ਹਵਾਈ ਜਹਾਜ਼ਾਂ ਨੇ ਇਹ ਦੂਰੀਆਂ ਪਾਰ ਦਿੱਤੀਆਂ ਨੇ ਅੱਜ ਕੋਈ ਦੂਰੀ ਦੂਰੀ ਨਹੀਂ ਹੈ ਇੱਕ ਦੌਰ ਐਸਾ ਲੰਘਿਆ ਹੈ ਕਿ ਦਰਿਆ ਤੋਂ ਪਾਰ ਜਿਹੜੇ ਲੋਕੀ ਰਹਿੰਦੇ ਸਨ ਉਰਾਰ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਸੀ ਕੌਣ ਰਹਿੰਦੇ ਨੇ ਉੱਠਦਾ ਹੋਇਆ ਧੂਆਂ ਦੇਖ ਕੇ ਅੰਦਾਜ਼ਾ ਲੱਗਦਾ ਸੀ ਕਿ ਕੋਈ ਰਹਿੰਦਾ ਹੈ ਉਧਰ ਵੀ ਕੋਈ ਦੁਨੀਆ ਰਹਿੰਦੀ ਹੈ ਪਰ ਕੌਣ ਨੇ ਕਿਸ ਨਸਲ ਦੇ ਨੇ ਕੀ ਬੋਲਦੇ ਨੇ ਕੁਝ ਨਹੀਂ ਪਤਾ ਹੁੰਦਾ ਸੀ ਔਰ ਆਮ ਖਿਆਲ ਹੈ ਜੋ ਭਾਸ਼ਾ ਵਿਗਿਆਨੀ ਨੇ ਉਹ ਕਹਿੰਦੇ ਨੇ ਹਰ ਦਰਿਆ ਦੇ ਪਾਰ ਬੋਲੀ ਬਦਲ ਜਾਂਦੀ ਸੀ ਉਰਾਰ ਵਾਲਿਆਂ ਦੀ ਬੋਲੀ ਹੋਰ ਪਾਰ ਵਾਲਿਆਂ ਦੀ ਬੋਲੀ ਹੋਰ ਦੂਰੀਆਂ अज ये दूरिया दूरियां नहीं रही दी की गल छो समुद्रा की दूरी कोई दूरी नहीं रही परमात्मा जमीन दी दूरी तो नहीं अगर होता तो वाकई किसी हवाई जहाज बैठ के चले जाते उस देखो। किसे रेल मोटर बैठ के चले जाते जमीन की दूरी तो नहीं है हिर्दय दूरी जैसे एक बंदा कोल बैठा हो ਤੇ ਪੁੱਛੀਏ ਇਹ ਕੌਣ ਹੈ ਅਗਲਾ ਕਹਿੰਦਾ ਕੋਈ ਦੂਰ ਦਾ ਜਾਪਦਾ ਹੈ ਬਈ ਹੱਦ ਹੋ ਗਈ ਦੂਰੀ ਤੇ 2 ਫੁੱਟ ਦੇ ਵੀ ਨਹੀਂ ਹੈ ਤੇਰੇ ਨਾਲ ਗੋਡਾ ਢਾ ਕੇ ਬੈਠਾ ਹੈ ਫਿਰ ਤੂੰ ਕਹਿੰਦਾ ਕੋਈ ਦੂਰ ਦਾ ਜਾਪਦਾ ਹੈ ਦਰਸਲ ਹਿਰਦੇ ਦਾ ਕੋਈ ਸੰਬੰਧ ਨਹੀਂ ਇੱਕ ਬੰਦੇ ਦਾ ਨਾਂ ਲਿਆ ਗਿਆ ਜੋ ਗਾਲਬਨ 5000 ਮੀਲ ਦੀ ਦੂਰੀ ਤੇ ਰਹਿੰਦਾ ਹੈ ਜੈਸੇ ਉਸ ਦਾ ਨਾਂ ਲਿਆ ਗਿਆ ਅਗਲਾ ਕਹਿੰਦਾ ਉਹ ਤੇ ਸਾਡੇ ਨੇੜੇ ਦਾ ਹੈ ਉਹ ਤੇ ਸਾਡਾ ਨਿਕਟ ਵਰਤੀ ਹੈ ਹੱਦ ਹੋ ਗਈ ਪੰਜ ਹਜ਼ਾਰ ਮੀਲ ਦੀ ਦੂਰੀ ਤੇ ਰਹਿਣ ਵਾਲਾ ਬੰਦਾ ਜਦ ਉਸ ਦਾ ਨਾਂ ਲਿਆ ਗਿਆ ਤੇਰੇ ਅੰਦਰ ਉਤਸ਼ਾਹ ਪੈਦਾ ਹੋ ਗਿਆ ਤੂੰ ਕਹਿੰਦਾ ਉਹ ਨੇੜੇ ਦਾ ਹੈ ਕੋਲ ਬੈਠਾ ਹੋਇਆ ਕਹਿੰਦਾ ਇਹ ਦੂਰ ਦਾ ਹੈ ਇਹ ਹਿਰਦੇ ਦੀ ਦੂਰੀ ਹੈ ਹਿਰਦੇ ਦੀ ਨੇੜਤਾ ਹੈ ਇਹ ਜ਼ਮੀਨ ਦੀ ਦੂਰੀ ਨਹੀਂ ਹੈ ਇਹ ਜ਼ਮੀਨ ਦੀ ਨੇੜਤਾ ਨਹੀਂ ਹੈ ਤਾਂ ਸਤਗੁਰੂ ਥੇ ਕਹਿੰਨੇ ਨੇ ਅਭਿਆਸੀ ਨੂੰ ਇੱਕ ਗਲਤ ਸਮਝ ਚ ਆ ਗਈ ਕਿ ਪ੍ਰਮਾਤਮਾ ਦੀ ਦੂਰੀ ਜ਼ਮੀਨ ਦੀ ਦੂਰੀ ਨਹੀਂ ਹੈ ਇਹ ਕੋਈ ਸੇਜ ਦਿੱਤੇ ਜੀਵ ਇਸਤਰੀ ਤੇ ਪ੍ਰਮਾਤਮਾ ਦਾ ਇਕੱਠ ਹੈ ਦੂਰੀ ਨਹੀਂ ਹੈ ਲੇਕਿਨ ਫਿਰ ਵੀ ਮਿਲਾਪ ਨਹੀਂ ਕਾਰਨ ਹਾਂਜੀ ਧਨ ਸੋਤੀ ਪਿਰ ਸਦਜਗੰਤਾ ਜੀਵ ਇਸਤਰੀ ਅਗਿਆਨਤਾ ਦੀ ਨੀਂਦ ਦੇ ਸੁੱਤੀ ਹੋਈ ਤੋ ਸੁੱਤੇ ਹੋਏ ਮਨੁੱਖ ਦਾ ਕਿਸੇ ਨਾਲ ਸੰਬੰਧ ਨਹੀਂ ਜੁੜਦਾ ਹਕੀਕਤ ਇੱਕ ਜਾਗਿਆ ਹੈ ਇੱਕ ਸੁੱਤਾ ਹੋਇਆ ਦੋਹਾਂ ਦਾ ਸੰਬੰਧ ਨਹੀਂ ਜੁੜੇਗਾ ਦੋ ਸੁੱਤੇ ਹੋਏ ਨੇ ਤਾਂ ਵੀ ਸੰਬੰਧ ਨਹੀਂ ਜੁੜੇਗਾ ਸੰਬੰਧ ਜੁੜੇਗਾ ਦੋਹਾਂ ਦੇ ਜਾਗਣ ਤੇ खुफता रा खुफता किक् नद बेदार ईरान दे महान संत शेख सादी साहब का कहना खुफता रा खुफता के नद बेदार खुफता कहते होता होया मनुख संबंध जोड़ेगा और सुता होते हुए किस तरह उठावेगा किसी सुते हुए जागे होया चाहिए ये अर्ज कर रहे हूं ਕਿ ਜੇ ਚੇਤਨਾ ਕਿਸੇ ਦਾ ਮਨ ਜਾਗਿਆ ਹੋਵੇ ਤਾਂ ਇੱਕ ਉਹ ਬੋਲਨੇ ਇੱਕ ਮਨ ਸੁੱਤਾ ਹੋਇਆ ਹੈ ਉਸ ਦੇ ਬੋਲਨੇ ਉਹ ਨੀਂਦ ਦੇ ਵਿੱਚ ਬੜਬੜਾਣਾ ਹੈ ਉਹ ਨੀਂਦ ਦੇ ਵਿੱਚ ਬੋਲਣਾ ਹੈ ਮੈਂ ਫਿਰ ਅਰਜ਼ ਕਰਾਂ ਦੋ ਸੁੱਤੇ ਹੋਿਆਂ ਦਾ ਸੰਬੰਧ ਨਹੀਂ ਜੁੜੇਗਾ ਇੱਕ ਜਾਗਿਆ ਹੋਇਆ ਹੈ ਇੱਕ ਸੁੱਤਾ ਹੋਇਆ ਹੈ ਸੰਬੰਧ ਨਹੀਂ ਜੁੜੇਗਾ ਸੰਬੰਧ ਜੁੜੇਗਾ ਦੋਹਾਂ ਦੇ ਜਾਗਣ ਤੇ ਸਾਹਿਬ ਇਹ ਕਹਿੰਦੇ ਨੇ ਇਹ ਜੋ ਜੀਵ ਹੈ ਇਹ ਤੇ ਅਗਿਆਨਤਾ ਦੀ ਨਿੰਦਰਾ ਵਿੱਚ ਤੇ ਪ੍ਰਭੂ ਗਿਆਨੀ ਸਰਬ ਸ੍ਰੇਸ਼ਟ ਗਿਆਨੀ ਪਰਮਾਤਮਾ ਦੇ ਸੌਣਾ ਹੈ ਹੀ ਨਹੀਂ ਸਤਿਗੁਰੂ ਜਾਗਤਾ ਹੈ ਦੇ ਕਦੀ ਸੌਣਾ ਨਹੀਂ ਉਹ ਤੇ ਸਦੀਵ ਜਾਗਦਾ ਹੈ ਹਰ ਵਕਤ ਜਾਗਦਾ ਹੈ ਦੇਖੋ ਬੱਸ ਦਾ ਡਰਾਈਵਰ ਕਿਧਰੇ ਇੱਕ ਸੈਕਿੰਡ ਲਈ ਸੌ ਜਾਏ ਸਿਰਫ ਇੱਕ ਸੈਕਿੰਡ ਲਈ ਗਈ ਬੱਸ ਤੇ ਸਾਰੀਆਂ ਸਵਾਰੀਆਂ ਗਈਆਂ ਇਤਨੇ ਖੰਡ ਬ੍ਰਹਿਮੰਡ ਸੂਰਜ ਚੰਦ ਤਾਰੇ ਜਦੇ ਆਸਰੇ ਤੇ ਚਲਦੇ ਪਏ ਹੋਵਨ ਤੇ ਕਿਦਰੀ ਉਸ ਹੋ ਜਾਏ ਤੇ ਸਾਰਾ ਐਕਸੀਡੈਂਟ ਨਹੀਂ ਹੋ ਜਾਏਗਾ ਤੇ ਕੁਝ ਰਹੇਗਾ ਇੱਕ ਗ੍ਰਹਿ ਦੂਜੇ ਗ੍ਰਹਿ ਨਾਲ ਟਕਰਾ ਜਾਏਗਾ ਇੱਕ ਜ਼ਮੀਨ ਦੂਜੀ ਜ਼ਮੀਨ ਨਾਲ ਟਕਰਾ ਜਾਏਗੀ ਇੱਕ ਸੂਰਜ ਦੂਜੇ ਸੂਰਜ ਨਾਲ ਟਕਰਾ ਜਾਏਗਾ ਨਹੀਂ ਉਹ ਜਾਗੇ ਹੋਏ ਹੈ ਉਹਦੇ ਸੋਣਾ ਹੈ ਹੀ ਨਹੀਂ ਤੋਂ ਸਾਇਬ ਕਹਿੰਦੇ ਨੇ ਏਕਾ ਸੇਜ ਵਿਧੀ ধন ਗੰਤਾ ਦਨ ਸੋਤੀ ਪ੍ਰਸਦ ਜਾਗੰਤਾ ਜੀਵ ਇਸਤਰੀ ਅਗਿਆਨਤਾ ਦੀ ਨਿੰਦਰਾ ਦੇ ਸੁਟੀ ਹੋਈਏ ਤੇ ਪ੍ਰਭੂ ਦੇ ਅਗਿਆਨ ਹੈ ਨਹੀਂ ਹੋਤੇ ਪਰਮ ਪ੍ਰਕਾਸ਼ ਹੋਤੇ ਚਾਨਣਾ ਉਹ ਸਦਾ ਜਾਗਿਆ ਹੋਇਆ ਇਸ ਕਰਕੇ ਮਿਲਨ ਨਹੀਂ ਹੋ ਰਿਹਾ ਭਾਵੇਂ ਨਿਕਟਤਾ ਹੈ ਨੇੜਤਾ ਹੈ ਪਰ ਨੇੜੇ ਹੁੰਦੇ ਹੋਇਆ ਵੀ ਮਿਲਾਪ ਨਹੀਂ ਹੈ ਕਾਰਨ ਜਦ ਮਨੁੱਖ ਸੋ ਜਾਏ ਤਾਂ ਪਰਵਾਰ ਨਾਲ ਸੰਬੰਧ ਟੁੱਟ ਜਾਂਦਾ ਹੈ ਸੰਸਾਰ ਨਾਲ ਸੰਬੰਧ ਟੁੱਟ ਜਾਂਦਾ ਹੈ ਜਿਸ ਦਾ ਮਨ ਅਗਿਆਨਤਾ ਦੀ ਨੀਂਦ ਵਿੱਚ ਸਤਾ ਹੋਇਆ ਉਹਦਾ ਨਿਰੰਕਾਰ ਨਾਲ ਵੀ ਸੰਬੰਧ ਟੁੱਟ ਜਾਂਦਾ ਹੈ ਪਰਮਾਤਮਾ ਨਾਲ ਵੀ ਸੰਬੰਧ ਟੁੱਟ ਜਾਂਦਾ ਹੈ ਹਾਂਜੀ ਇਹੋ ਮਦਰੋ ਤਨ ਮਤ ਅੰਤਾਂ ਪਰ ਸਿਰਫ ਨੀਂਦ ਹੀ ਨਹੀਂ ਇਸ ਜੀਵ स्त्री ਨੂੰ ਇਹਨੇ ਹੰਕਾਰ ਦੀ ਸ਼ਰਾਬ ਵੀ ਪੀਤੀ ਮਦ ਕਹਿੰਦੇ ਨੇ ਸ਼ਰਾਬ ਤੋ ਇੱਕ ਤੇ ਨੀਂਦ ਹੋਵੇ ਤੇ ਉਪਰੋਂ ਨਸ਼ਾ ਹੋਵੇ ਫਿਰ ਤੇ ਬੜੀ ਗੂੜੀ ਨੀਂਦ ਹੋ ਗਈ ਕੌਣ ਜਗਾਵੇ ਕਿਸ ਤਰ੍ਹਾਂ ਜਾਗੇ ਇੱਕ ਤੇ ਅਗਿਆਨ ਬੜਾ ਪਰਵਰ ਦੁਜੈ ਨੂੰ ਧਨ ਸੰਪਦਾ ਦਾ ਨਸ਼ਾ ਚੜਿਆ ਹੈ ਹਗਿਆਨ ਤੇ ਜੋ ਬੰਦਾ ਨਸ਼ਾ ਚੜਿਆ ਨਸ਼ਾ ਹੈ ਜੋ ਬੰਦਨ ਪ੍ਰਭਤਾ ਕੈ ਮਦਮੇ ਅਹਨਸ ਰਹੇ دیਵਾਨਾ ਦਿਨ ਰਾਤ ਪਾਗਲ ਹੋਇਆ ਫਿਰਦਾ ਹੈ ਧੰਨ ਦਾ ਨਸ਼ਾ ਜੋ ਬੰਦਾ ਨਸ਼ਾ ਪ੍ਰਭਤਾ ਦਾ ਨਸ਼ਾ ਤੋ ਸੈਬਕੰਨ ਨੇ ਇੱਕ ਤੇ ਜੀਵ ਇਸਤਰੀ ਅਗਿਆਨਤਾ ਦੀ ਨੀਂਦ ਵਿੱਚ ਸੁੱਤੀ ਹੋਈ ਹੈ ਦੂਜਾ ਇਸ ਨੇ ਸ਼ਰਾਬ ਵੀ ਪੀਤੀ ਹੈ ਅਹੰਕਾਰ ਦੀ ਜੋ ਬੰਦੀ ਪ੍ਰਭਤਾ ਦੀ ਇਸ ਤਰ੍ਹਾਂ ਦੀ ਸ਼ਰਾਬ ਪੀ ਕੇ ਗੂੜਾ ਨਸ਼ਾ ਤੋ ਬਹੁਤ ਗਹਿਰੀ ਨੀਂਦ ਹੈ ਇਹਨੂੰ ਕਿਸ ਤਰ੍ਹਾਂ ਜਗਾਇਆ ਜਾਏ ਮਰਜ਼ ਕਰਾਂ ਕੁਝ ਇੱਕ ਬੰਦਿਆਂ ਦੀ نیند ਇੰਜ ਆਉਂਦੀ ਹੈ ਮਾਮੂਲੀ ਖੜਾ ਕੋਈ ਜਾਗ ਪੈ ਕੁਛ ਕਿਸੇ ਨੂੰ ਜ਼ਰਾ ਹਿਲਾਣਾ ਪੈਂਦਾ ਹੈ ਤਾਂ ਜਾਗਦੇ ਨੇ